ਪਾਤਸ਼ਾਹ ਨੇ ਕਿਹਾ ਇਸ਼ਨਾਨ ਕਰਨ ਦੀ ਇੱਛਾ ਹੈ ਅੱਜ ਅਨੰਦਪੁਰ ਸਾਹਿਬ ਤੋਂ ਚੱਲੇ ਨੇ ਮਾਛੀਵਾੜਾ ਸਾਹਿਬ ਤੱਕ ਕਈ ਦਿਨਾਂ ਬਾਅਦ ਕਮਰ ਕਸਾ ਖੋਲਣਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਦੋਂ ਇਸ਼ਨਾਨ ਕਰਾਉਣ ਲੱਗੇ ਨਾ ਤਿੰਨ ਸਿੱਖ ਪਿਆਰੇ ਦਇਆ ਸਿੰਘ ਧਰਮ ਸਿੰਘ ਮਾਨ ਸਿੰਘ ਗੁਲਾਬਾ ਤੇ ਪੰਜਾਬਾ ਪੰਜ ਸਿੱਖ ਪਾਤਸ਼ਾਹ ਦਾ ਇਸ਼ਨਾਨ ਕਰਾਉਣ ਲੱਗੇ ਜਦੋਂ ਚੋਲਾ ਲਾਇਆ ਨਾ ਤਾਂ ਸਰੀਰ ਨਾਲ ਚਿਮੜਿਆ ਪਿਆ ਸੀ ਉਹ ਝੋਲਾ ਲੀਰੋ ਲੀਰ ਪਾਤਸ਼ਾਹ ਦੀ ਪੋਸ਼ਾਕ ਲਈ ਰਾਨੀ ਦੀ ਹੱਦ ਨਾ ਰਹੀ ਝੋਲੇ ਦੇ ਥੱਲੇ ਵੀ ਇੱਕ ਕਮਰ ਕੱਸ ਕੇ ਮਹਾਰਾਜ ਇੱਕ ਆਸ ਵਾਸਤੇ ਉਹ ਕਮਰ ਕੱਸਾ ਇੰਨਾ ਕੱਸਿਆ ਹੋਇਆ ਕਿ ਪਾਤਸ਼ਾਹ ਦੇ ਪੇਟ ਵਿੱਚ ਖੁੱਭ ਗਿਆ ਸਿੱਖ ਪੁੱਛਦੇ ਨੇ ਪਾਤਸ਼ਾਹ ਇਹ ਝੋਲੇ ਦੇ ਭੋਏ ਪੇਟ ਉੱਤੇ ਕਮਰ ਕੱਸਾ ਕਿਉਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਿਆਰ ਨਾਲ ਨਜ਼ਰ ਭਰ ਕੇ ਕਹਿ ਦਿਆ ਸਿੰਘ ਗੁਰੂ ਗੋਬਿੰਦ ਸਿੰਘ ਨੂੰ ਵੀ ਭੁੱਖ ਲੱਗਦੀ ਸੀ ਮੈਂ ਚਾਹੁੰਦਾ ਸੀ ਮੇਰੇ ਹਿੱਸੇ ਦਾ ਵੀ ਮੇਰੇ ਸਿੱਖ ਪੁੱਤ ਸ਼ੱਕ ਲੈਣ ਮੈਂ ਕਮਰ ਕਸਾ ਹੋਰ ਕਸ ਲੈਂਦਾ ਸੀ ਦਇਆ ਸਿੰਘ ਕਿ ਮੈਨੂੰ ਭੁੱਖ ਨਹੀਂ ਸੀ ਲੱਗਦੀ ਪਿਆਰੇ ਦਇਆ ਸਿੰਘ ਦੀ ਅੱਖਾਂ ਭਰ ਆਈਆਂ ਜਦੋਂ ਉਹ ਕਮਰ ਕਸਾ ਖੋਲਿਆ ਨਾ ਜੀ ਇਤਿਹਾਸ ਕਹਿੰਦਾ ਹੈ ਉਹ ਕਮਰ ਕਸਾ ਮਾਸ ਵਿੱਚ ਖੁੱਭ ਗਿਆ ਜਦੋਂ ਗਰਮ ਪਾਣੀ ਪਾ ਕੇ ਉਹ ਕਮਰ ਕਸਾ ਪਟਿਆ ਹਜ਼ੂਰ ਦੀ ਚਮੜੀ ਢੜੀ ਮਾਸ ਦੇ ਵਿੱਚੋਂ ਸਰੀਰ ਪੇਟ ਚੋਂ ਲਹੂ ਦਾ ਫਾਰਾ ਬਹਿ ਤਰਿਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਕਮ ਇੱਕਦਮ ਸਿੱਖਾਂ ਦੱਬਿਆ ਹਜ਼ੂਰ ਨੇ ਕਿਹਾ ਜਲ ਪਾਓ ਦਇਆ ਸਿੰਘ ਉੱਪਰ ਪਾਣੀ ਪਾਉਂਦੇ ਰਹੇ ਥੋੜੀ ਦੇਰ ਸਾਹਿਬ ਦੇ ਜਿਸਮ ਵਿੱਚੋਂ ਲਹੂ ਵਸਦਾ ਰਿਹਾ ਪਾਣੀ ਵਿੱਚ ਕੁਲ ਕੇ ਮਾਸ਼ੀ ਵੜੇ ਦੀ ਨਾਲੀਆਂ ਵਿੱਚ ਵਰਪਿਆ ਹਜ਼ੂਰ ਨੇ ਬਚਨ ਕਹਿ ਦਇਆ ਸਿੰਘ ਇਹ ਰਤ ਬਹਿਣ ਦਿਓ ਜਿੰਨਾ ਇਸ ਧਰਤੀ 'ਤੇ ਸਿੰਜਿਆ ਜਾਏਗਾ ਉੰਨਾ ਵੱਧ ਸਕੂਨ ਇਸ ਧਰਤੀ 'ਤੇ ਹੋਵੇ ਕਦੇ ਵੇਖਿਓ ਮਾਸੀਵਾੜਾ ਸਾਹਿਬ ਜਾ ਕੇ ਕਿੰਨੀ ਵੀ ਚਿੰਤਾ ਨਾਲ ਬੰਦਾ ਗ੍ਰਸਤ ਹੋਵੇ ਉਹ ਜਗ੍ਹਾ ਤੇ ਬਹਿ ਕੇ ਦੇਖਿਓ ਪਲਾਂ ਦੇ ਤੁਹਾਡੀ ਚਿੰਤਾ ਉੱਡ ਜਾਵੇ